ਦੋਸਤੋ, ਹਰ ਕੋਈ ਜਾਣਦਾ ਹੈ ਕਿ ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਧਰਤੀ ਨੂੰ ਇੱਕ ਚੱਕਰ ਪੂਰਾ ਕਰਨ ਲਈ ਇੱਕ ਸਾਲ ਲੱਗਦਾ ਹੈ। ਪਰ ਕਲਪਨਾ ਕਰੋ, ਜੇਕਰ ਧਰਤੀ ਕੁਝ ਸਕਿੰਟਾਂ ਲਈ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਕੀ ਹੋਵੇਗਾ? ਕੀ ਇਸ ਦਾ ਧਰਤੀ ਤੇ ਕੋਈ ਅਸਰ ਪਵੇਗਾ ਜਾਂ ਇਹ ਆਮ ਵਾਂਗ ਹੀ ਜਾਰੀ ਰਹੇਗੀ? ਜੇਕਰ ਤੁਸੀਂ ਇਸ ਬਾਰੇ ਨਹੀਂ ਜਾਣਦੇ ਹੋ ਤਾਂ ਅੱਜ ਇਸ ਵੀਡੀਓ ਵਿੱਚ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਆਓ ਜਾਣਦੇ ਹਾਂ, ਜੇਕਰ ਧਰਤੀ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਕੀ ਹੋਵੇਗਾ। ਧਰਤੀ ਆਪਣੇ ਧੁਰੀ ਦੇ 1680 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਘੁੰਮ ਰਹੀ ਹੈ, ਪਰ ਸਾਨੂੰ ਇਸ ਦਾ ਪਤਾ ਨਹੀਂ ਲੱਗਦਾ ਕਿਉਂਕਿ ਧਰਤੀ ਦੇ ਵਾਤਾਵਰਣ 'ਚ ਹਵਾਵਾਂ ਦੀ 1680 ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਦੀਆਂ ਹਨ। ਇਸ ਨਾਲ ਬੈਲੈਂਸ ਬਣਿਆ ਰਹਿੰਦਾ ਹੈ। ਪਰ ਜੇ ਧਰਤੀ ਘੁੰਮਣਾ ਬੰਦ ਕਰ ਦਿੰਦੀ ਹੈ ਤਾਂ ਹਵਾਵਾਂ 1680 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਘੁੰਮਦੀਆਂ ਰਹਿਣਗੀਆਂ। ਇਸ ਨਾਲ ਧਰਤੀ 'ਤੇ ਮੌਜੂਦ ਹਰ ਚੀਜ਼ ਤੇਜ਼ ਹਵਾ ਦੇ ਵਹਾਅ ਨਾਲ ਚੱਲੇਗੀ। ਦਰੱਖਤ, ਸਮੁੰਦਰ, ਨਦੀਆਂ, ਇਨਸਾਨ, ਕਾਰਾਂ, ਟ੍ਰੇਨਾਂ ਤੇ ਹਵਾਈ ਜਹਾਜ਼ ਸਭ ਹਵਾ ਵਿੱਚ ਉੱਡਦੇ ਹੋਏ ਨਜ਼ਰ ਆਉਣਗੇ। 40 ਸਕਿੰਟਾਂ 'ਚ ਹੀ ਧਰਤੀ ਇਸ ਕੁਦਰਤੀ ਆਫਤ ਨਾਲ ਤਬਾਹ ਹੋ ਜਾਵੇਗੀ। ਇਸ ਤੋਂ ਬਾਅਦ ਜੇ ਧਰਤੀ ਦੁਬਾਰਾ ਘੁੰਮਣਾ ਸ਼ੁਰੂ ਕਰ ਦੇਵੇ ਤਾਂ ਸਭ ਕੁਝ ਨਾਰਮਲ ਹੋ ਜਾਵੇਗਾ, ਪਰ ਪੂਰੀ ਧਰਤੀ ਤੇ ਸਮੁੰਦਰ ਦਾ ਪਾਣੀ ਫੈਲ ਜਾਵੇਗਾ, ਜਿਸ ਨਾਲ ਨਦੀਆਂ ਦਾ ਪਾਣੀ ਪੀਣ ਯੋਗ ਨਹੀਂ ਰਹੇਗਾ। ਇਸ ਤਬਾਹੀ ਵਿੱਚ ਜੇਕਰ ਗਲਤੀ ਵਿੱਚ ਕੋਈ ਇਨਸਾਨ ਬਚ ਜਾਵੇਗਾ ਤਾਂ ਉਹ ਪੀਣ ਵਾਲੇ ਪਾਣੀ ਦੀ ਤਲਾਸ਼ ਲਈ ਵਿੱਚ ਹੀ ਮਰ ਜਾਵੇਗਾ।